ਪੰਥ ਦੇ ਵਿਰੋਧੀ ਡੇਰੇ ਆ, ਉਹ ਸਾਡੇ ਜਿਹੜੇ ਸਿੱਖਾਂ ਦੇ ਅਫਸਰ ਨੇ, ਜਿਹੜੇ ਪੰਥ ਦੇ ਵਿਰੁੱਧ ਚੱਲਦੇ ਰਹੇ ਆ ਜਾਂ ਜਿਹੜੇ ਨਹੀਂ ਵੀ ਚੱਲਦੇ ਰਹੇ, ਉਹ ਉਹਨਾਂ ਨੂੰ ਹਾਈਜੈਕ ਕਰਕੇ ਆਪਣੇ ਡੇਰਿਆਂ ਦੇ ਵਿੱਚ ਲਿਜਾ ਰਹੇ ਆ। ਉੱਥੇ ਵੱਡੀਆਂ ਵੱਡੀਆਂ ਉਹਨਾਂ ਨੂੰ ਪੋਸਟਾਂ ਦੇ ਰਹੇ ਆ ਤੇ ਉਹ ਉੱਥੋਂ ਦਾ ਜਿਹੜਾ ਵਾ ਪ੍ਰਬੰਧ ਕਰ ਰਹੇ ਆ। ਪਰ ਜਿਨ੍ਹਾਂ ਲੋਕਾਂ ਨੇ ਪੰਥ ਲਈ ਕੁਛ ਕੀਤਾ, ਜਿਹੜੇ ਲੋਕ ਨਿਰਪੱਖ ਰਹੇ ਨੇ, ਕੋਈ ਮਾੜਾ ਪੰਥ ਦਾ ਉਹਨਾਂ ਕੋਈ ਸੋਚਿਆ ਨਹੀਂ, ਕੋਈ ਚੰਗਾ ਹੀ ਸੋਚਿਆ ਵਾ, ਤੇ ਕੀ ਸਾਡੀਆਂ ਸੰਸਥਾਵਾਂ ਨੂੰ ਉਹਨਾਂ ਅਫਸਰਾਂ ਨੂੰ ਆਪਣੀ ਹਿੱਕ ਨਾਲ ਲਾਉਣਾ ਨਹੀਂ ਚਾਹੀਦਾ? ਉਹਨਾਂ ਨੂੰ ਕੋਈ ਜ਼ਿੰਮੇਵਾਰੀਆਂ ਨਹੀਂ ਦੇਣੀਆਂ ਚਾਹੀਦੀਆਂ? ਜੇ ਆਪਾਂ ਇਹ ਗੱਲ ਕਰੀਏ ਤੇ ਬਹੁਤ ਵੱਡੀ ਜਿਹੜੀ ਆ ਬਿਊਰੋਕ੍ਰੇਸੀ ਸਾਡੇ ਨਾਲ ਚੱਲ ਸਕਦੀ ਆ ਤੇ ਉਹ ਵੀ ਸਿੱਖ ਜਿਹੜੀ ਆ ਸਮੱਸਿਆ ਉਹਨਾਂ ਦਾ ਉਹ ਵੱਡਾ ਹੱਲ ਕੱਢ ਸਕਦੀ ਆ। ਪੜ੍ਹਿਆ ਲਿਖਿਆ ਵਰਗ ਆ, ਸਿਆਣਾ ਵਰਗ ਆ, ਉਹਨਾਂ ਦਾ ਤਜਰਬਾ। ਸਾਨੂੰ ਇਹਨਾਂ ਪੁਲਿਸ ਅਫਸਰ ਹੋਣ, ਭਾਵੇਂ ਬਿਊਰੋਕ੍ਰੇਸੀ ਦੇ ਵਿੱਚ ਚੰਗੇ ਜਿਹੜੇ ਅਫਸਰ ਆ, ਕੋਈ ਵੀ ਹੋ ਸਕਦਾ ਵਾ, ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਜ਼ਰੂਰ ਸਾਨੂੰ ਜਿਹੜੀਆਂ ਨੇ ਲੈਣੀਆਂ ਚਾਹੀਦੀਆਂ, ਉਹਨਾਂ ਨੂੰ ਵੀ ਅੱਗੇ ਲਾਉਣਾ ਚਾਹੀਦਾ।